ਚਾਈਨਾ ਡੋਰ ਜੇ ਡੋਰ ਵੇਚਣ ਵਾਲੇ ਪਰਚਾ ਜਿਹੜਾ ਆ ਤਿੰਨ ਸੌ ਸੱਤ ਨਾਲ ਐਡ ਕੀਤੀ ਜਾਵੇਗੀ ਤਾਂ ਠੱਲ ਪਏਗੀ।
ਔਰ ਅਸੀਂ ਲੋਕ ਜਿਹੜੇ ਗੁੱਡੀਆਂ ਚੜਾਉਂਦੇ, ਅਸੀਂ ਕੀ ਕਰਦੇ ਵੀ ਮੇਰੀ ਗੁੱਡੀ ਬੋਹ ਨਾ ਹੋਵੇ, ਭਾਵੇਂ ਕਿਸੇ ਦੀ ਜ਼ਿੰਦਗੀ ਬੋਝ।
ਵੇਚਣ ਵਾਲੇ ਤੇ ਪਾਬੰਦੀ ਲੱਗ ਗਈ ਹੈਨਾ, ਜਾਂ ਵਰਤਣ ਵਾਲੇ ਤੇ ਪਾਬੰਦੀ ਲੱਗ ਗਈ, ਤੇ ਜਿਹੜੇ ਲੋਕ ਬਣਾਉਂਦੇ ਨੇ ਉਹਨਾਂ ਤੇ ਪਾਬੰਦੀ।
ਸੀਐਮ ਸਾਹਿਬ ਨੇ ਕਰਤਾ, ਉਹਨਾਂ ਨੇ ਆਪਣਾ ਕੰਮ ਕਰਤਾ। ਪ੍ਰਸ਼ਾਸਨ ਇੱਕ ਵਾਰ ਦੋ ਚਾਰ ਦੁਕਾਨਾਂ ਸੀਲ ਕਰਦੇ, ਜਿਸ ਪੰਜ ਹਜ਼ਾਰ ਰੁਪਈਆ ਜੁਰਮਾਨਾ ਤੇ ਪੰਜ ਸਾਲ ਦੀ ਕੈਦ ਆ। ਜੇ ਇੱਕ ਦੋ ਨੂੰ ਹੋ ਗਈ ਤੇ ਕਿਹੜਾ ਵੇਚੂਗਾ ਜੀ? ਫਿਰ ਜਿਹੜੀ ਡੋਰ ਤੇਰਾ ਟੁੱਟੀ ਜਾਂ ਗਲ 'ਚ ਪਈ, ਉਹ ਤੇ ਨਾ ਗੁੱਡੀ ਚੜਾਉਣ ਵਾਲੇ ਨੇ ਕਿਸੇ ਨੇ ਮੰਨਣਾ ਵੀ ਕਿਹਦੀ ਸੀ ਇਹ। ਪੁਲਿਸ ਨੇ ਵੀ ਕਾਗਜ਼ਾਂ ਦੇ ਵਿੱਚ ਵੈਰੀਫਾਈ ਤੇ ਲੱਗੀ ਰਹਿਣਾ ਤੇ ਪਤਾ ਨਹੀਂ ਉਹ ਫਿਰ ਕੇਸ ਰਫਾ ਦਫਾ ਹੋ ਜਾਣਾ। ਇਸ ਕਰਕੇ ਤਿੰਨ ਸੌ ਸੱਤ ਜਿਹੜੀ ਆ ਉਹ ਵਿੱਚ ਐਡ ਹੋਣੀ ਚਾਹੀਦੀ ਆ, ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਜਦੋਂ ਤੁਸੀਂ ਸਪੀਡ ਤੇ ਚਾਲੀ ਪੰਜਾਹ ਦੀ ਸਪੀਡ ਤੇ ਮੋਟਰਸਾਈਕਲ ਤੇ ਸਕੂਟਰ ਤੇ ਜਾਂਦੇ, ਉਹ ਐ ਫਿਰਦੀ ਜਿਸ ਤਰ੍ਹਾਂ ਕਿਰਪਾਨ ਫਿਰਦੀ ਆ, ਤੇ ਜੇ ਤੁਹਾਡੀ ਸਾਰਾ ਵੱਢੀ ਗਈ ਕੰਮ ਖਤਮ।
Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਪੰਜਾਬ ਦੇ ਵਿੱਚ ਜਦੋਂ ਤਿਉਹਾਰਾਂ ਦਾ ਸੀਜ਼ਨ ਆਉਂਦਾ ਹੈ ਤੇ ਕੋਈ ਨਾ ਕੋਈ ਨਵਾਂ ਵਿਵਾਦ ਛਿੜ ਕੇ ਸਾਹਮਣੇ ਆਉਂਦਾ ਹੈ। ਹੁਣ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਪਿਛਲੇ ਕਾਫੀ ਦਿਨਾਂ ਤੋਂ ਸੀਐਮ ਸਾਹਿਬ ਨੂੰ ਵੀ ਇਹ ਕਹਿਣਾ ਪੈ ਗਿਆ ਵੀ ਚਾਈਨਾ ਡੋਰ ਤੇ ਇੱਕ ਹੀ ਵਾਰ ਪਾਬੰਦੀ ਲਾਈ ਜਾਵੇ, ਪੰਜ ਹਜ਼ਾਰ ਰੁਪਇਆ ਜੁਰਮਾਨਾ ਤੇ ਪੰਜ ਸਾਲ ਦੀ ਕੈਦ ਤੱਕ ਦਾ ਉਹਨਾਂ ਨੇ ਆਵਾਜ਼ ਦੇ ਦਿੱਤੀ ਹੈ। ਮੇਰੇ ਨਾਲ ਇਸ ਵੇਲੇ ਦੋ ਨੌਜਵਾਨ ਨੇ, ਆਪਾਂ ਕਰਦੇ ਗੱਲਾਂ ਬਾਤਾਂ, ਇਹਨਾਂ ਤੋਂ ਜਾਣਦੇ ਹਾਂ ਪੂਰੀ ਕਹਾਣੀ ਕਿ ਕਿਵੇਂ ਲੱਗਦਾ ਹੈ ਫੈਸਲਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਇਸ ਫੈਸਲੇ ਨੂੰ?
ਫੈਸਲੇ ਤੇ ਸਮੇਂ-ਸਮੇਂ ਤੇ ਸਰਕਾਰਾਂ ਬੜੇ ਬੜੇ ਵੱਡੇ ਫੈਸਲੇ ਲੈਂਦੀਆਂ ਰਹੀਆਂ ਪਰ ਉਹਨਾਂ ਫੈਸਲਿਆਂ ਨੂੰ ਇੰਪਲੀਮੈਂਟ ਨਹੀਂ ਹੁੰਦਾ ਕਿਉਂਕਿ ਸਰਕਾਰ ਨੇ ਕੋਈ ਵੀ ਕਾਨੂੰਨ ਬਣਾਇਆ ਪ੍ਰਸ਼ਾਸਨ ਨੇ ਉਹਨੂੰ ਲਾਗੂ ਕਰਨਾ ਹੁੰਦਾ, ਪਰ ਪ੍ਰਸ਼ਾਸਨ ਜਦੋਂ ਵੀ ਆ ਨਾ ਕੋਈ ਥੋੜਾ ਜਿਹਾ ਸਮਾਂ ਸਰਗਰਮ ਹੁੰਦਾ ਤੇ ਉਸ ਤੋਂ ਬਾਅਦ ਫਿਰ ਉਸੇ ਚਾਲ ਤੇ ਹੀ ਲੋਕ ਚੱਲਦੇ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਜੀ, ਹੂੰ ਜੀ, ਹੂੰ ਜੀ,
ਸਗੋਂ ਉਲਟਾ ਤੁਹਾਡੇ ਵਰਗਾ ਕੋਈ ਜੇ ਸ਼ਿਕਾਇਤ ਕਰ ਦਿੰਦਾ ਨਾ ਫਲਾਣਾ ਜੀ ਚਾਈਨਾ ਡੋਰ ਵੇਚਦਾ, ਤੇ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਤੇ ਮੈਨੂੰ ਕਹਿਣ ਤੋਂ ਕੋਈ ਗਰੇਜ ਵੀ ਨਹੀਂ ਵੀ ਉਹਦੇ ਹੱਥ ਮਿਲੇ ਹੁੰਦੇ ਆ। ਪ੍ਰਸ਼ਾਸਨ ਨੂੰ ਸਾਰਾ ਪਤਾ, ਕੀ ਪਤਾ ਨਹੀਂ ਪ੍ਰਸ਼ਾਸਨ ਨੂੰ ਕਿੱਥੇ ਗਲਤ ਕੰਮ ਹੁੰਦਾ ਕੌਣ ਚਾਈਨਾ ਡੋਰ ਵੇਚਦਾ, ਇੰਨੀ ਵਿਕਦੀ ਆ ਫਿਰ ਵੀ ਬੰਦ ਕਿਉਂ ਨਹੀਂ ਹੁੰਦੀ?
ਜੀ,
ਕੀ ਪ੍ਰਸ਼ਾਸਨ ਚਾਹਵੇ ਤਾਂ ਹੋ ਨਹੀਂ ਸਕਦੀ? ਇੱਕ ਮਿਸਾਲ ਮੈਂ ਤੁਹਾਨੂੰ ਦੇ ਦਿੰਦਾ, ਕੁਝ ਸਮਾਂ ਪਹਿਲਾਂ ਇੱਕ ਆਰਡਰ ਪਾਸ ਹੋਇਆ ਸੀਗਾ ਤੇ ਬੁਲਟ ਮੋਟਰਸਾਈਕਲ ਨੂੰ ਜਿਹੜਾ ਉਹ ਸਲੈਂਸਰ ਜਿਹੜਾ ਉੱਚੀ ਆਵਾਜ਼ ਵਾਲਾ ਨਹੀਂ ਲੱਗੇਗਾ, ਵੱਡੇ ਹਾਰਨ ਨਹੀਂ ਲੱਗਣਗੇ।
ਜੀ,
ਚਾਰ ਕੁ ਦਿਨ ਬੜੇ ਇਹਨਾਂ ਨੇ ਆਖਿਆ ਜੀ, ਵਰਕਸ਼ਾਪ ਵਾਲਿਆਂ ਨੂੰ ਕਹਿ ਦਿੱਤਾ ਜੀ ਤੁਸੀਂ ਲਾਉਣੇ ਨਹੀਂ। ਕੀ ਤੁਸੀਂ ਹੁਣ ਦੇਖਦੇ ਨਹੀਂ ਲੱਗੇ ਕਿਤੇ ਕੋਈ ਮੋਟਰਸਾਈਕਲ ਬੰਦ ਹੋਇਆ ਹੋਵੇ? ਕਿਤੇ ਜਦੋਂ ਕਿਤੇ ਜ਼ਿਆਦਾ ਰੌਲਾ ਰੱਪਾ ਪੈਂਦਾ ਉਦੋਂ ਦੋ ਚੋਂ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਰੱਖ ਲੈਂਦੇ ਆ, ਤੇ ਲੋਕ ਉਸੇ ਤਰ੍ਹਾਂ ਹੀ ਤਿੰਨ ਤਿੰਨ
ਨਵੀਂ ਨਵੀਂ ਮਿਸਾਲ ਜੇ ਆਪਾਂ ਗਿਣੀਏ, ਉਹ ਭਾਈ ਸਾਹਿਬ ਜਿਹੜੇ ਫੂਡ ਇੰਸਪੈਕਟਰ ਆਏ ਸੀਗੇ, ਉਹਨਾਂ ਨੇ ਕਿੰਨੀਆਂ ਦੁਕਾਨਾਂ ਤੇ ਛਾਪੇ ਮਾਰੇ, ਪਰ ਹੁਣ ਫੇਰ ਉਹੀ ਹਾਲ ਆ।
ਹਾਂਜੀ ਹਾਂਜੀ ਉਹਦੇ ਵਿੱਚ ਵੀ ਅਸੀਂ ਪਤਾ ਕੀਤਾ ਜੀ ਛਾਪੇਮਾਰੀ ਦਾ। ਮੈਨੂੰ ਤੇ ਐ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਇੱਕ ਕਹਿ ਦਿੰਦੇ ਆ ਨਾ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਵਿਖਾਉਣ ਵਾਲੇ ਹੋਰ, ਇਹੋ ਜਿਹੇ ਅਫਸਰ ਇੱਕ ਕੱਢਦੇ ਆ, ਉਹ ਵੀਡੀਓ ਬੜੀਆਂ ਵਾਇਰਲ ਹੁੰਦੀਆਂ, ਲੋਕੀ ਕਰਦੇ ਵਾਹ ਵਾਹ ਸਰਕਾਰ ਨੇ ਬੜਾ ਵਧੀਆ ਫੈਸਲਾ ਲਿਆ।
ਜੀ। ਹੂੰ ਹੂੰ
ਅਸੀਂ ਉਸ ਤੋਂ ਬਾਅਦ ਇੱਥੇ ਇੱਕ ਤਰਨਤਾਰਨ ਦੇ ਵਿੱਚ ਉਹਦੀ ਫੈਕਟਰੀ ਆ ਪੇਠੇ ਦੀ, ਉੱਥੇ ਗਏ, ਉਹ ਫੈਕਟਰੀ ਸੀਲ ਸੀਗੀ।
ਹੂੰ ਜੀ ਹੂੰ
ਉਹਨਾਂ ਨੇ ਕਹਿ ਕੇ ਗਏ ਵੀ ਇਹ ਫੈਕਟਰੀ ਸੀਲ ਕੀਤੀ ਆ, ਤੇ ਜਦੋਂ ਅਸੀਂ ਪਤਾ ਕੀਤਾ ਉਹਨਾਂ ਨੇ ਸੀਲ ਆਪੇ ਹੀ ਤੋੜਤੀ।
ਹੂੰ ਹੂੰ
ਉਹ ਕਹਿੰਦੇ ਸਾਡੇ ਕੋਲ ਲਾਇਸੈਂਸ ਨਹੀਂ ਸੀਗਾ, ਤੇ ਉਹ ਅਸੀਂ ਲਾਇਸੈਂਸ ਹੁਣ ਵੱਡਾ ਕਰਾ ਲਿਆ, ਛੋਟਾ ਸੀਗਾ। ਜਦੋਂ ਅਸੀਂ ਇੱਥੇ ਜਾ ਕੇ ਮਤਲਬ ਫੂਡ ਸਪਲਾਈ ਅਫਸਰ ਨੂੰ ਪੁੱਛਿਆ, ਡਾਕਟਰ ਸਾਹਿਬ ਨੂੰ ਜਾ ਕੇ ਮਿਲੇ, ਤੇ ਉਹਨਾਂ ਨੇ ਕਿਹਾ ਵੀ ਮੇਰੇ ਤੇ ਧਿਆਨ 'ਚ ਨਹੀਂ, ਉਹਨਾਂ ਨੂੰ ਨੋਟਿਸ ਦਿੱਤਾ ਸੀ ਸ਼ਾਇਦ।
ਹੂੰ
ਤੇ ਸ਼ਰੇਆਮ ਉਸੇ ਤਰ੍ਹਾਂ ਹੀ ਜੋ ਜਿੰਨੇ ਹਫ਼ਤਾ ਇੱਕ ਰਹਿ ਨਹੀਂ ਜੀ, ਜਿਹੜੇ ਤਰਨਤਾਰਨ ਦੇ ਅਫਸਰ, ਕਿਉਂਕਿ ਉਹਨਾਂ ਨੇ ਜਿਹੜੀ ਕਾਰਵਾਈ ਬਾਹਰੋਂ ਅਫਸਰ ਆਉਂਦਾ ਕਰਕੇ ਜਾਂਦਾ ਨਾ, ਉਹ ਇੱਥੇ ਦੇ ਕੇ ਜਾਂਦਾ ਵਾ।
ਉਸੇ ਅਫਸਰ ਨੂੰ ਪੁੱਛਿਆ ਦੁਬਾਰਾ? ਦੂਜੇ। ਜੀ ਜੀ
ਉਸ ਜਿਸ ਤਰ੍ਹਾਂ ਹਸਪੀਟਲ ਦੇ ਵਿੱਚ ਜਿਹੜੇ ਇੱਥੇ ਮੈਂ ਆਫਿਸ ਆਫੀਸਰ ਸੀਗੇ, ਉਹਨਾਂ ਨੂੰ ਦੇ ਕੇ ਜਾਣਾ ਹੁੰਦਾ ਵੀ ਅਸੀਂ ਆਹ ਕਾਰਵਾਈ ਕੀਤੀ।
ਹੂੰ ਜੀ
ਜਦੋਂ ਅਸੀਂ ਪੁੱਛਿਆ, ਮੇਰੇ ਨਾਲ ਰਾਜਨ ਜੀ ਵੀ ਸੀ, ਅਸੀਂ ਉਹਨਾਂ ਜਾ ਕੇ ਪੁੱਛਿਆ, ਕਹਿੰਦੇ ਨਹੀਂ ਜੀ ਸੀਲ ਨਹੀਂ ਕੀਤਾ, ਉਹਨਾਂ ਨੂੰ ਨੋਟਿਸ ਦੇ ਕੇ ਗਏ। ਨੋਟਿਸ ਦੇ ਨਾਲ ਕੀ ਹੋਊਗਾ?
ਹੂੰ
ਜਿੰਨਾ ਚਿਰ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਨਹੀਂ ਹੋਊਗੀ। ਇੱਕ ਵਾਰ ਪ੍ਰਸ਼ਾਸਨ ਚਾਹਵੇ, ਸੀਐਮ ਸਾਹਿਬ ਨੇ ਕਰਤਾ, ਉਹਨਾਂ ਨੇ ਆਪਣਾ ਕੰਮ ਕਰਤਾ, ਪ੍ਰਸ਼ਾਸਨ ਇੱਕ ਵਾਰ ਦੋ ਚਾਰ ਦੁਕਾਨਾਂ ਸੀਲ ਕਰਦੇ, ਜਿਸ ਤਰ੍ਹਾਂ ਪੰਜ ਹਜ਼ਾਰ ਰੁਪਈਆ ਜੁਰਮਾਨਾ ਤੇ ਪੰਜ ਸਾਲ ਦੀ ਕੈਦ ਆ, ਜੇ ਇੱਕ ਦੋ ਨੂੰ ਹੋ ਗਈ ਤੇ ਕਿਹੜਾ ਵੇਚੂਗਾ ਜੀ?
ਹੂੰ ਕੰਮ ਕਰਤਾ, ਹਾਂ। ਹੂੰ
ਕੋਈ ਵੀ ਨਹੀਂ ਵੇਚੂਗਾ।
ਕਿਹੜਾ ਵੀ ਬਿਲਕੁਲ।
ਮੈਂ ਤੇ ਇਹੋ ਕਹਿਣਾ ਵੀ ਜੇ ਸਰਕਾਰ ਕੋਈ ਚੰਗੇ ਫੈਸਲੇ ਲੈਂਦੀ ਆ ਨਾ, ਹੁਣ ਨਸ਼ੇ ਦੀ ਗੱਲ ਕਰ ਲਓ, ਰੋਜ਼ ਦੇ ਬਿਆਨ ਆਉਂਦੇ ਨੇ, ਸੀਐਮ ਸਾਹਿਬ ਦਾ ਆਉਂਦਾ ਵੀ ਨਸ਼ਾ ਖਤਮ ਕਰ ਦੇਣਾ, ਡੀਜੀਪੀ ਸਾਹਿਬ ਦਾ ਕਹਿੰਦੇ ਵੀ ਐਸਐਸਪੀ ਜ਼ਿੰਮੇਵਾਰ ਹੋਊਗਾ, ਕੀ ਖਤਮ ਹੋ ਗਿਆ?
ਹੂੰ ਹੂੰ ਹੂੰ
ਆਓ ਮੈਂ ਤੁਹਾਨੂੰ ਇਹ ਨਾ, ਸਰਕਾਰ ਦੇ ਤੇ ਨਸ਼ੇ ਵਾਸਤੇ ਲਾਉਣ ਵਾਸਤੇ ਟੀਕੇ ਸਰਿੰਜਾਂ ਨਵੀਆਂ ਦੇਣੀਆਂ ਸ਼ੁਰੂ ਕਰਤੀਆਂ, ਉਹੀ ਗੋਲੀ ਭੋਰ ਕੇ ਉਹਦਾ ਟੀਕਾ ਲਾਈ ਜਾਂਦੇ ਆ, ਤੇ ਕੋਈ ਕਾਰਵਾਈ ਨਹੀਂ।
ਬਿਲਕੁਲ। ਹੂੰ
ਬਸ।
ਆਪਾਂ ਰਾਜਨ ਜੀ ਨੂੰ ਸ਼ਾਮਲ ਕਰ ਰਹੇ ਹਾਂ। ਰਾਜਨ ਜੀ, ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਵੀ ਫੈਸਲੇ ਉਥੋਂ ਹੁਕਮ ਤਾਂ ਜਾਰੀ ਹੁੰਦੇ ਨੇ ਪਰ ਉਹਨੂੰ ਲਾਗੂ ਨਹੀਂ ਕੀਤਾ ਜਾਂਦਾ, ਕੀ ਅਫਸਰਸ਼ਾਹੀ ਭਾਰੀ ਪੈ ਰਹੀ ਹੈ ਕਿ ਜਾਂ ਕੋਈ ਹੋਰ ਕਾਰਨ ਲੱਗਦਾ?
ਵੇਖੋ ਜੀ, ਸਿਆਣੇ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ।
ਹੂੰ ਉੱਥੇ ਦਾ ਉੱਥੇ।
ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ, ਇਹੋ ਜਿਹੇ ਆਦੇਸ਼ ਦੀਵਾਲੀ ਤੇ ਵੀ ਜਾਰੀ ਹੋਏ ਸੀਗੇ।
ਹੂੰ ਬਿਲਕੁਲ।
ਦੀਵਾਲੀ ਦੇ ਉੱਤੇ ਆਦੇਸ਼ ਜਾਰੀ ਹੋਏ ਸਨ ਕਿ ਬਿਨਾਂ ਲਾਇਸੈਂਸ ਤੋਂ ਜਿਹੜੀਆਂ ਆਤਿਸ਼ਬਾਜ਼ੀ ਦੀਆਂ ਦੁਕਾਨਾਂ ਨਹੀਂ ਲੱਗਣਗੀਆਂ।
ਹੂੰ ਹਾਂ।
ਤੇ ਜ਼ਿਲ੍ਹਾ ਤਰਨਤਾਰਨ ਦੀ ਗੱਲ ਕਰੀਏ ਤਾਂ ਪੰਜ ਪੂਰੇ ਜ਼ਿਲ੍ਹੇ ਦੇ ਵਿੱਚ ਲਾਇਸੈਂਸ ਜਾਰੀ ਹੋਏ ਸਨ।
ਹੂੰ ਹੂੰ
ਤੇ ਦੁਕਾਨਾਂ ਲੱਗੀਆਂ ਸਨ ਗਿਆਰਾਂ ਸੌ ਸੱਠ।
ਹੂੰ। ਜੀ, ਪੰਜ ਲਾਇਸੈਂਸ ਜਾਰੀ ਹੋਏ ਤੇ ਗਿਆਰਾਂ ਸੌ ਸੱਠ ਦੁਕਾਨਾਂ।
ਦੁਕਾਨਾਂ ਲੱਗੀਆਂ ਗਿਆਰਾਂ ਸੌ ਸੱਠ।
ਓ
ਹੁਣ ਤੁਸੀਂ ਦੇਖ ਲਓ ਕਿ ਸਰਕਾਰ ਦੇ ਜਾਂ ਮੁੱਖ ਮੰਤਰੀ ਸਾਹਿਬ ਦੇ ਹੁਕਮ ਕਿੱਥੇ ਨੇ ਉਸ ਸਮੇਂ।
ਹੂੰ।
ਫਿਰ ਜਾਂ ਤੇ ਮੁੱਖ ਮੰਤਰੀ ਸਾਹਿਬ ਹੁਕਮ ਦੇ ਕੇ ਭੁੱਲ ਜਾਂਦੇ ਨੇ ਤੇ ਜਾਂ ਫਿਰ ਅਫਸਰਸ਼ਾਹੀ ਇੰਨੀ ਪਾਵਰਫੁੱਲ ਹੈ ਕਿ ਮੁੱਖ ਮੰਤਰੀ ਦੇ ਹੁਕਮ ਜਿਹੜੇ ਨੇ ਉਹਨਾਂ ਨੂੰ ਕਹਿੰਦੇ ਨੇ ਟਿੱਚ ਜਾਣਦੇ ਨੇ।
ਹੂੰ। ਹੂੰ।
ਇਹ ਤਾਂ ਸੋਚਣ ਵਾਲੀ ਗੱਲ ਹੈ ਨਾ, ਜੇਕਰ ਮੁੱਖ ਮੰਤਰੀ ਸਾਹਿਬ ਕੋਈ ਫੈਸਲਾ ਦਿੰਦੇ ਨੇ, ਕੋਈ ਐਲਾਨ ਕਰਦੇ ਨੇ, ਜੇਕਰ ਉਹਨਾਂ ਨੇ ਆਦੇਸ਼ ਜਾਰੀ ਕੀਤੇ ਨੇ ਇਸ ਵਾਰ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਜੇਕਰ ਕੋਈ ਵਰਤਦਾ ਏ, ਵੇਚਣ ਵਾਲਾ ਏ, ਉਹਦੇ ਤੇ ਪੰਜ ਸਾਲ ਦੀ ਕੈਦ, ਪੰਜ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾ ਰਿਹਾ ਹੈ।
ਹੂੰ।
ਵੇਖੋ, ਕਹਿਣ ਨੂੰ ਇਹ ਕਹਿ ਦਿੱਤਾ ਗਿਆ ਹੈ, ਪਰ ਜਦੋਂ ਇੰਪਲੀਮੈਂਟ ਦੀ ਵਾਰੀ ਹੋਈ ਨਾ, ਉਦੋਂ ਸਰਕਾਰ ਦੇ ਐਮਐਲਏ ਜਿਹੜੇ ਨੇ ਉਹਨਾਂ ਨੇ ਹੀ ਕਹਿਣਾ ਹੈ।
ਹੂੰ। ਹੂੰ।
ਮੈਂ ਦੀਵਾਲੀ ਤੇ ਵੀ ਇਹ ਮੇਰੇ ਕੋਲ ਇਹ ਰਿਕਾਰਡਿੰਗ ਹੈ ਕਿ ਛੱਡੋ ਯਾਰ, ਤੁਸੀਂ ਗਰੀਬ ਦੁਕਾਨਾਂ ਲਾ ਕੇ ਬੈਠੇ ਨੇ, ਤੁਸੀਂ ਇਹਨਾਂ ਦੀਆਂ ਦੁਕਾਨਾਂ ਬੰਦ ਕਰਵਾ ਕੇ ਕੀ ਮਿਲ ਜੂਗਾ, ਜਦ ਕਿ ਗੈਰ ਕਾਨੂੰਨੀ ਗੱਲ ਹੈ ਕਿ ਬਿਨਾਂ ਲਾਇਸੈਂਸ ਤੋਂ ਇੱਕ ਤਾਂ ਆਤਿਸ਼ਬਾਜ਼ੀ ਵੇਚੀ ਜਾ ਰਹੀ ਹੈ, ਪ੍ਰਦੂਸ਼ਣ ਕੀਤਾ ਜਾ ਰਿਹਾ।
ਕੀ ਮਿਲ ਜੂਗਾ?
ਫਿਰ ਉਹਦੇ ਜੇਕਰ ਦੁਕਾਨਾਂ ਲੱਗੀਆਂ ਨੇ, ਨਾ ਉੱਥੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਸੀਗਾ, ਨਾ ਉੱਥੇ ਰੇਤਾ ਦਾ, ਨਾ ਪਾਣੀ ਦਾ।
ਹੂੰ।
ਜੇਕਰ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੁੰਦਾ?
ਹੂੰ। ਬਿਲਕੁਲ।
ਉਸ ਸਮੇਂ ਜਿਹੜਾ ਆ ਵਿਧਾਇਕ ਸਾਹਿਬ ਖੁਦ ਸਿਫਾਰਿਸ਼ ਕਰ ਦਿੰਦੇ ਨੇ ਕਿ ਕੋਈ ਗੱਲ ਨਹੀਂ, ਲਗਾ ਲੈਣ ਦਿਓ।
ਹੂੰ।
ਫਿਰ ਜਦੋਂ ਮੁੱਖ ਮੰਤਰੀ ਦੇ ਹੁਕਮਾਂ ਤੋਂ ਬਾਅਦ ਵਿਧਾਇਕ ਸਾਹਿਬ ਪੁਲਿਸ ਪ੍ਰਸ਼ਾਸਨ ਨੂੰ ਸਿਫਾਰਿਸ਼ ਕਰ ਦੇਣਗੇ ਕਿ ਚਲੋ ਯਾਰ ਦਿਨ ਦਿਹਾੜ ਹੈ, ਇਹ ਗਰੀਬ ਨੂੰ ਦੋ ਚਾਰ ਪੈਸੇ ਵੱਟ ਲੈਣ ਦਿਓ।
ਹੂੰ। ਨਹੀਂ, ਇਹ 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 ਕਿਸ ਤਰ੍ਹਾਂ ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਵੀ ਖੁਦ ਵਿਧਾਇਕ ਸਾਹਿਬ ਨੇ ਆਪ ਖੁਦ ਕਿਹਾ ਸੀ?
ਮੇਰੇ ਕੋਲ ਜੀ ਰਿਕਾਰਡਿੰਗ ਹੈ, ਮੇਰੇ ਨਾਲ ਗੱਲ ਹੋਈ ਹੈ, ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਚੁੱਕੋ ਕੰਮ, ਹਾਂ, ਬਿਲਕੁਲ ਜੀ।
ਹੂੰ। ਨਾ ਚੁੱਕੋ ਕੰਮ। ਵਿਧਾਇਕ ਸਾਹਿਬ ਨੇ ਤੁਹਾਨੂੰ ਖੁਦ ਕਿਹਾ? ਹੂੰ। ਭਾਈ ਸਾਹਿਬ ਜੀ, ਫਿਰ ਕਿੱਥੇ ਕਮੀਆਂ ਰਹਿ ਗਈਆਂ ਫਿਰ? ਜੇ ਜੋ ਪ੍ਰਸ਼ਾਸਨ ਵੀ ਸੁਹਿਰਦ ਨਹੀਂ ਹੈਗਾ, ਅਸੀਂ ਵੀ ਖੁਦ ਸੁਹਿਰਦ ਨਹੀਂ ਹੈਗੇ, ਲੋਕ ਖੁਦ ਜ਼ਿੰਮੇਵਾਰ ਨੇ, ਆਪਣਾ ਨੁਕਸਾਨ ਆਪ ਕਰਾ ਰਹੇ ਨੇ, ਫਿਰ ਹੱਲ ਕੀ ਹੋਊ ਇਹਦਾ?
ਅਸੀਂ ਤੇ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਕਿ ਜਿਹੜੇ ਅਸੀਂ ਬੋਲਦੇ ਆ, ਅਸੀਂ ਬੋਲਦੇ ਇਸ ਕਰਕੇ ਆ ਵੀ ਅਸੀਂ ਇੱਕ ਇਸ ਸ਼ਹਿਰ ਦੇ ਨਾਗਰਿਕ ਆ, ਬਸ਼ਿੰਦੇ ਆ, ਤੇ ਜੋ ਸਾਡਾ ਯੋਗਦਾਨ ਬਣਦਾ ਉਹ ਪਾਉਣਾ ਚਾਹੀਦਾ।
ਬਿਲਕੁਲ ਬੋਲਦੇ ਹੂੰ। ਹੂੰ। ਹੂੰ।
ਜਿਹੜੀ ਰਾਜਨ ਜੀ ਨੇ ਗੱਲ ਕੀਤੀ ਆ, ਅਸੀਂ ਵੀਡੀਓ ਕੀਤੀ ਸੀ ਬਕਾਇਦਾ, ਪੁਲਿਸ ਪ੍ਰਸ਼ਾਸਨ ਦੀ ਲਾਗੇ ਗੱਡੀ ਲੱਗੀ ਸੀ, ਐਸਐਚਓ ਸਾਹਿਬ ਦੀ ਬਾਈਟ ਕੀਤੀ ਗਈ ਸੀ, ਡਿਪਟੀ ਸਾਹਿਬ ਦੀ ਬਾਈਟ ਕੀਤੀ ਗਈ ਸੀ।
ਹੂੰ। ਹੂੰ। ਜੀ।
ਤੇ ਉਹ ਦੁਕਾਨਾਂ ਗਿਆਰਾਂ ਸੌ ਸੱਠ ਜਿਹੜੀਆਂ ਦੁਕਾਨਾਂ ਲੱਗੀਆਂ ਸੀਗੀਆਂ ਨਾ, ਉਹ ਕੋਈ ਚੋਰ ਮੋਰੀ ਜਾਂ ਅੰਦਰ ਨਹੀਂ ਸੀ ਲੱਗੀਆਂ, ਸ਼ਰੇ ਬਾਜ਼ਾਰ ਲੱਗੀਆਂ ਸੀ।
ਹੂੰ ਹੂੰ ਹੂੰ। ਹੂੰ।
ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ।
ਕਿੱਥੇ ਸੀ ਉਦੋਂ? ਕੀ ਉਹ ਸੀਐਮ ਸਾਹਿਬ ਤੱਕ ਜਾਂ ਉਹ ਵੀਡੀਓ ਨਹੀਂ ਪਹੁੰਚੀ ਜਾਂ ਤਰਨਤਾਰਨ ਪ੍ਰਸ਼ਾਸਨ ਕੋਲ ਨਹੀਂ ਪਹੁੰਚੀ? ਤੇ ਫਿਰ ਕੌਣ ਕਰੂਗਾ ਜਦੋਂ ਪ੍ਰਸ਼ਾਸਨ ਜਿਹਨੇ ਇਹ ਲਾਗੂ ਕਰਾਉਣਾ ਕਾਨੂੰਨ, ਇੰਪਲੀਮੈਂਟ ਕਰਾਉਣਾ, ਜਦੋਂ ਉਹੀ ਕੋਈ ਕਾਰਵਾਈ ਨਹੀਂ ਕਰਦਾ, ਕਿਉਂ ਨਹੀਂ ਕਰਦਾ? ਇਹ ਪ੍ਰਸ਼ਾਸਨ ਦੀ ਮਜਬੂਰੀ ਹੋ ਸਕਦੀ ਹੈ।
ਤੇ ਇੱਕ ਇੱਕ ਚੀਜ਼ ਹੋਰ ਆਪਾਂ ਐਡ ਕਰ ਲਈਏ ਇਹਦੇ ਵਿੱਚ ਵੀ ਇੱਕ ਤਾਂ ਹੋ ਗਿਆ ਨਾ ਵੇਚਣ ਵਾਲੇ ਤੇ ਤੇ ਪਾਬੰਦੀ ਲੱਗ ਗਈ, ਹਨਾ, ਜਾਂ ਅ, ਵਰਤਣ ਵਾਲੇ ਤੇ ਪਾਬੰਦੀ ਲੱਗ ਗਈ, ਤੇ ਜਿਹੜੇ ਲੋਕ ਬਣਾਉਂਦੇ ਨੇ ਉਹਨਾਂ ਤੇ ਪਾਬੰਦੀ ਕਿਉਂ ਨਹੀਂ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਜੀ, ਮੇਰੀ ਗੱਲ ਵਿੱਚ ਇਹ ਰੋਕੀ ਵੀ ਯਾਰ ਵੇਚਣ ਵਾਲੇ ਤੇ ਵੇਚਣਗੇ, ਉਹਨਾਂ ਦੀ ਰੋਟੀ ਰੋਜੀ ਆ, ਜਿੱਥੋਂ ਬਣਦੀ ਜੇ ਉਹੀ ਬੰਦ ਹੋ ਜਾਵੇ।
ਹਾਂ ਹਾਂ ਬਿਲਕੁਲ।
ਜਿਹੜਾ ਪਿੱਛੇ ਵੱਡਾ ਕੋਈ ਬਣਾਉਣ ਵਾਲਾ ਵਾ, ਜਿਹੜਾ ਬੰਦਾ ਕਾਰੋਬਾਰੀ ਆ, ਉਹੀ ਦੋ ਚਾਰ ਫੜ ਕੇ ਬੰਦ ਕਰ ਦੇਣ, ਉਹਨਾਂ ਤੇ ਕਾਰਵਾਈ ਹੋ ਜੇ।
ਹੂੰ ਹੂੰ
ਜਦੋਂ ਪਿੱਛੋਂ ਬਣੂਗੀ ਨਾ, ਸਪਲਾਈ ਆਊਗੀ ਨਾ, ਤੇ ਫਿਰ ਵੇਚਣਗੇ ਕਿੱਥੋਂ?
ਆਪੇ ਖਤਮ ਹੋ ਜਾਊ।
ਪਿੱਛੇ ਵੀ ਤੇ ਡੋਰਾਂ ਚੱਲਦੀਆਂ ਸੀ, ਹੱਥ ਨਾਲ ਡੋਰਾਂ ਲਾਈਆਂ ਜਾਂਦੀਆਂ ਸੀ, ਲੋਕ ਖਰੀਦਦੇ ਸੀ, ਉਦੋਂ ਵੀ ਤੇ ਮਨਾਈ ਜਾਂਦੇ ਸੀਗੇ।
ਜੀ।
ਲੋਹੜੀ ਦਾ ਤਿਉਹਾਰ ਵੀ ਮਨਾਇਆ ਜਾਂਦਾ, ਬਸੰਤ ਦਾ ਮਨਾਇਆ ਜਾਂਦਾ ਸੀ। ਅਸਲ ਗੱਲ ਕੀ ਆ, ਇਹ ਵੋਟਾਂ ਦੀ ਰਾਜਨੀਤੀ ਆ।
ਹੂੰ
ਪਹਿਲਾਂ ਇਹ ਜਦੋਂ ਕੋਈ ਕਾਨੂੰਨ ਬਣਾਉਂਦੇ ਨੇ, ਦਿਖਾਉਂਦੇ ਜੀ ਅਸੀਂ ਆਹ ਕਰਤਾ।
ਹੂੰ
ਕਾਨੂੰਨ ਬਣਾਉਣ ਦਾ ਤੇ ਤਾਂ ਹੀ ਫਾਇਦਾ ਨਾ, ਉਹਦਾ ਨਜ਼- ਅਸਰ ਵੀ ਜਿਹੜਾ ਨਜ਼ਰ ਆਵੇ, ਉਹਦਾ ਅਸਰ ਵੀ ਨਜ਼ਰ ਆਵੇ।
ਲਾਗੂ ਵੀ ਕੀਤਾ ਜਾਵੇ ਜੀ। ਬਿਲਕੁਲ ਬਿਲਕੁਲ।
ਔਰ ਇੱਥੇ ਮੈਂ ਤੁਹਾਨੂੰ ਦਿਖਾ ਦੇਣਾ ਵੀ ਹਰ ਚੌਂਕ ਦੇ ਵਿੱਚ ਪੁਲਿਸ ਖਲੋਤੀ ਆ, ਚਲਾਨ ਵੀ ਕੱਟਦੀ ਆ।
ਹੂੰ ਹੂੰ
ਜਿਹੜਾ ਕੋਈ ਮਾਤੜ ਹੁੰਦਾ ਉਹਦੇ ਚਲਾਨ ਕੱਟ ਦਿੰਦੀ ਆ।
ਹੂੰ
ਜਿਹੜਾ ਕੋਈ ਚੰਗਾ ਤਗੜਾ, ਮੈਂ ਪੁਲਿਸ ਮੁਲਾਜ਼ਮਾਂ ਦੇ ਦਿਖਾ ਦਿੰਦਾ ਤੁਹਾਨੂੰ, ਬੁਲਟਾਂ ਨੂੰ ਲੱਗੇ ਆ ਆਵਾਜ਼ ਵਾਲੇ,
ਹੂੰ ਸਹੀ ਹੈ।
ਤੇ ਕੋਈ ਨਹੀਂ ਡੱਕਦਾ ਉਹਨਾਂ ਨੂੰ। ਵੱਡੇ
ਕਾਨੂੰਨ ਦੇ ਰਖਵਾਲੇ ਜਿਹੜੇ ਖੁਦ ਹੀ ਜ਼ਿੰਮੇਵਾਰ ਨੇ।
ਬਿਲਕੁਲ, ਮੇਰੇ ਕੋਲ ਨੰਬਰ ਹੈਗੇ ਆ, ਬੁਲਟ ਮੋਟਰਸਾਈਕਲ ਹੈਗੇ ਜਿਨ੍ਹਾਂ ਨੂੰ ਮਤਲਬ ਸਲੈਂਸਰ ਵੀ ਦੂਜੇ ਲੱਗੇ ਨੇ ਤੇ ਵੱਡੇ ਹਾਰਨ ਵੀ ਲੱਗੇ ਨੇ।
ਹੂੰ ਜੀ।
ਕੁਝ ਇਹਨਾਂ ਦੇ ਬੱਚੇ ਹੀ ਆ ਜਿਹੜੇ ਮਤਲਬ ਚਲਾਉਂਦੇ ਆ।
ਹੂੰ
ਉਹ ਜਦੋਂ ਕੋਈ ਡੱਕਦਾ ਅਗਲਾ ਫੁੱਟ, ਉਹ ਇਹ ਨਹੀਂ ਕਹਿੰਦਾ ਮੇਰਾ ਮਤਲਬ ਮੈਨੂੰ ਕਰ, ਉਹ ਨਾਲ ਹੀ ਅਫਸਰ ਦੇ ਕੰਨ ਨੂੰ ਲਾਉਂਦਾ ਜਿਹੜਾ ਮੁਲਾਜ਼ਮ ਖਲੋਤਾ ਹੁੰਦਾ, ਤੇ ਜਾਂ ਫਿਰ ਉਹ ਐਮਐਲਏ ਦੇ ਕਿਸੇ ਲੀਡਰ ਨਾਲ ਗੱਲ ਕਰਾਉਂਦਾ। ਤੇ ਕੀ ਕਰੂਗਾ ਪੁਲਿਸ ਪ੍ਰਸ਼ਾਸਨ ਵੀ, ਕੀ ਕਰੂਗਾ ਫਿਰ?
ਬਿਲਕੁਲ ਜੀ। ਅੱਛਾ ਰਾਜਨ ਜੀ, ਇੱਕ ਚੀਜ਼ ਹੋਰ ਹੈ ਵੀ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ, ਪਹਿਲਾਂ ਹੱਥਾਂ ਨਾਲ ਡੋਰ ਬਣਾਈ ਜਾਂਦੀ ਸੀ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਿੱਥੇ ਤੇ ਨੁਕਸਾਨ ਹੁੰਦਾ ਵੀ ਕਈ ਲੋਕ ਵਿਚਾਰੇ ਵੱਢੇ ਕੱਟੇ ਜਾਂਦੇ ਨੇ, ਜਦੋਂ ਆਪਾਂ ਮੋਟਰਸਾਈਕਲ ਤੇ ਜਾ ਰਹੇ ਹਾਂ ਅਚਾਨਕ ਆ ਜਾਂਦੀ ਸਾਹਮਣੇ, ਨਾ ਉਹ ਟੁੱਟਦੀ ਨਾ ਉਹ ਗਲੋਂ ਲਹਿੰਦੀ ਤੇ ਵੱਡਾ ਜ਼ਖਮ ਕਈਆਂ ਦੀ ਤੇ ਜਾਨ ਤੱਕ ਚਲੀ ਜਾਂਦੀ। ਜਿਹੜੇ ਮੁਲਾਜ਼ਮ ਹੱਥਾਂ ਨਾਲ ਡੋਰ ਤਿਆਰ ਕਰਦੇ ਸੀ ਪਹਿਲੀ ਪੁਰਾਣੀ ਧਾਗੇ ਵਾਲੀ ਡੋਰ, ਕਿਤੇ ਨਾ ਕਿਤੇ ਉਹਨਾਂ ਦਾ ਰੋਜ਼ਗਾਰ ਵੀ ਖਤਮ ਹੋ ਗਿਆ ਤੇ ਅਸੀਂ ਜਾਨ ਵੀ ਜੋਖਮ ਵਿੱਚ ਪਾ ਲਈ। ਕੀ ਤੁਹਾਨੂੰ ਕੀ ਲੱਗਦਾ ਇਸ ਗੱਲ?
ਬਿਲਕੁਲ ਜੀ, ਇਹਦੇ ਵਿੱਚ ਬਹੁਤ ਸਾਰੇ ਅ, ਅਸੀਂ ਛੋਟੇ ਹੁੰਦੇ ਸੀਗੇ ਜਦੋਂ, ਜੇ ਤੁਸੀਂ ਅੰਮ੍ਰਿਤਸਰ ਨੂੰ ਜਾਂਦੇ ਆ, ਤੁਸੀਂ ਵੇਖਿਆ ਹੋਣਾ ਨਹਿਰ ਦੇ ਕਿਨਾਰੇ ਬਹੁਤ ਸਾਰੇ ਜਿਹੜੇ ਲੋਕ ਸੀਗੇ ਇਹ ਡੋਰ ਬਣਾਉਣ ਦਾ ਕੰਮ ਕਰਦੇ ਹੁੰਦੇ ਸੀ, ਬੜੇ ਜਿਹੜੇ ਸੀਗੇ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ।
ਜੀ। ਬਿਲਕੁਲ। ਹੂੰ
ਪਰ ਜਦੋਂ ਤੋਂ ਚਾਈਨਾ ਡੋਰ ਜਿਹੜੀ ਆ ਉਹ ਆਈ ਆ, ਉਦੋਂ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਧੰਦੇ ਤੋਂ ਦੂਰ ਹੋ ਗਏ ਨੇ, ਉਹਨਾਂ ਦਾ ਰੁਜ਼ਗਾਰ ਵੀ ਛੁੱਟਾ ਹੈ।
ਰੁਜ਼ਗਾਰ ਵੀ।
ਦੂ- ਅ, ਦੂਸਰੀ ਗੱਲ ਮੈਂ ਇੱਕ ਹੋਰ ਅ, ਮੈਂ ਗੱਲ ਐਡ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜਾ ਆ ਜਦ ਤੱਕ ਜਦੋਂ ਅ, ਡੋਰ ਵੇਚਣ ਵਾਲੇ ਔਰ ਡੋਰ ਖਰੀਦਣ ਵਾਲਿਆਂ ਦੇ ਉੱਤੇ ਪਰਚਾ ਜਿਹੜਾ ਆ ਤਿੰਨ ਸੌ ਸੱਤ ਨਾ ਐਡ ਕੀਤੀ ਜਾਵੇਗੀ, ਤਦ ਤੱਕ ਇਹ ਮੈਨੂੰ ਨਹੀਂ ਲੱਗਦਾ ਠੱਲ ਪਏਗੀ। ਕਿਉਂ?
ਹੂੰ
ਕਿਉਂਕਿ ਅ, ਪੰਜ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਆ, ਪੁ- ਪੁਲਿਸ ਜਿਹੜੀ ਆ ਪਰਚਾ ਦਰਜ ਨਹੀਂ ਕਰਦੀ, ਜੁਰਮਾਨਾ ਕਰਕੇ ਜਿਹੜਾ ਆ ਕਈ ਵਾਰ ਛੱਡ ਦਿੱਤਾ ਜਾਂਦਾ ਪੰਜ ਹਜ਼ਾਰ ਤੱਕ।
ਹੂੰ
ਤਾਂ ਪੰਜ ਹਜ਼ਾਰ ਆਰਾਮ ਨਾਲ ਹੀ ਅ, ਜਿਹੜੇ ਦੁਕਾਨਦਾਰ ਆ ਉਹ ਭਰ ਦਿੰਦੇ ਨੇ।
ਹੂੰ
ਕਿਉਂ ਭਰ ਦਿੰਦੇ ਨੇ? ਕਿਉਂਕਿ ਉਹਨਾਂ ਦਾ ਲੱਖਾਂ ਕਰੋੜਾਂ ਰੁਪਈਆ ਉਹ ਕਮਾਉਂਦੇ ਨੇ ਤੇ ਪੰਜ ਹਜ਼ਾਰ ਭਰ ਵੀ ਦੇਣਗੇ, ਪੰਜ ਦਾ ਕੀ ਪੰਜਾਹ ਵੀ ਭਰ ਦੇਣਗੇ ਉਹ ਤਾਂ।
ਕਰੋੜਾਂ ਕਮਾਉਂਦੇ ਆ। ਬਿਲਕੁਲ।
ਪਰ ਜੇਕਰ ਇਹਦਾ ਪ੍ਰੋਵੀਜ਼ਨ ਜੁਰਮਾਨੇ ਤੋਂ ਹਟਾ ਕੇ ਸਿੱਧਾ ਪਰਚਾ ਕਰ ਦਿੱਤਾ ਜਾਵੇ ਤੇ ਤਿੰਨ ਸੌ ਸੱਤ ਐਡ ਕਰ ਦਿੱਤੀ ਜਾਵੇ ਵਿੱਚ, ਤਾਂ ਫੇਰ ਸ਼ਾਇਦ ਜਿਹੜਾ ਆ ਇਹ ਡੋਰ ਜਿਹੜੀ ਆ, ਖੂਨੀ ਡੋਰ ਜਿਹੜੀ ਆ, ਕਾਤਲ ਡੋਰ ਆ, ਇਹ ਬੰਦ ਹੋ ਸਕਦੀ ਹੈ।
ਹੂੰ ਜੀ ਭਾਈ ਸਾਹਿਬ, ਕਿਵੇਂ ਤੁਸੀਂ ਸਹਿਮਤ ਜੇ ਭਾਈ ਸਾਹਿਬ ਦੇ ਨਾਲ ਤੇ ਨਾਲ ਹੀ ਇੱਕ ਅਖੀਰ ਤੇ ਮੈਸੇਜ ਵੀ ਲੋਕਾਂ ਨੂੰ?
ਮੈਂ ਤੇ ਵੇਖੋ ਜੀ ਬਿਲਕੁਲ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ। ਮੈਨੂੰ ਮੈਂ ਆਪਣੇ ਤੇ ਲਾਉਣਾ ਜਾਂ ਤੁਹਾਡੇ ਨਾਲ ਗੱਲ ਕਰਦਾ ਵੀ ਤੁਸੀਂ ਇਹ ਘਰ ਦੇ ਜ਼ਿੰਮੇਵਾਰ ਬੰਦੇ ਜੀ, ਪੰਜ ਜੀ ਤੁਹਾਡੇ ਪਿੱਛੇ ਖਾਣ ਵਾਲੇ ਆ।
ਹੂੰ ਬਿਲਕੁਲ।
ਤੁਸੀਂ ਸ਼ਹਿਰ ਆਏ ਕੋਈ ਕੰਮ ਆਪਣੇ ਵਾਸਤੇ, ਕੋਈ ਕਾਰੋਬਾਰ ਵਾਸਤੇ ਆਏ, ਵਾਪਸ ਜਾ ਰਹੇ ਜੇ ਮੋਟਰਸਾਈਕਲ ਤੇ ਤੁਹਾਡੇ ਗਲ ਦੇ ਵਿੱਚ ਡੋਰ ਪੈ ਗਈ, ਰੱਬ ਨਾ ਕਰੇ ਮਾੜਾ ਹਾਦਸਾ, ਤੁਹਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕੀ ਸਰਕਾਰ ਉਹ ਪੰਜ ਜੀ ਜਿਹੜੇ ਪਿੱਛੇ ਤੁਹਾਨੂੰ ਦੇਖਦੇ ਸੀ, ਜਿਨ੍ਹਾਂ ਨੂੰ ਤੁਸੀਂ ਪਾਲਣ ਪੋਸ਼ਣ ਕਰ, ਕੌਣ ਹੈ ਜ਼ਿੰਮੇਵਾਰ ਉਹਦਾ?
ਹੂੰ ਪੈ ਗਈ, ਬਿਲਕੁਲ। ਹੂੰ ਜੀ ਕੋਈ ਜ਼ਿੰਮੇਵਾਰ ਨਹੀਂ, ਬਿਲਕੁਲ ਸਹੀ ਹੈ।
ਫਿਰ ਜਿਹੜੀ ਡੋਰ ਇਸ ਤਰ੍ਹਾਂ ਟੁੱਟੀ ਜਾਂ ਗਲ 'ਚ ਪਈ, ਉਹ ਤੇ ਨਾ ਗੁੱਡੀ ਚੜਾਉਣ ਵਾਲੇ ਨੇ ਕਿਸੇ ਨੇ ਮੰਨਣਾ ਵੀ ਕਿਹਦੀ ਸੀ ਇਹ।
ਹੂੰ ਹੂੰ
ਪੁਲਿਸ ਨੇ ਵੀ ਕਾਗਜ਼ਾਂ ਦੇ ਵਿੱਚ ਵੈਰੀਫਾਈ ਦੇ ਲੱਗੀ ਰਹਿਣਾ ਤੇ ਪਤਾ ਨਹੀਂ ਉਹ ਫਿਰ ਕੇਸ ਰਫਾ ਦਫਾ ਜਾਣਾ।
ਬਿਲਕੁਲ, ਕੋਈ ਹੱਲ ਨਹੀਂ ਹੋਣਾ।
ਇਸ ਕਰਕੇ ਜਿਹੜੀ ਰਾਜਨ ਜੀ ਨੇ ਗੱਲ ਕੀਤੀ ਆ, ਪੰਜ ਹਜ਼ਾਰ ਜੁਰਮਾਨਾ ਬਹੁਤ ਘੱਟ ਆ, ਉਹ ਤੇ ਜੁਰਮਾਨਾ ਜਿਹੜਾ ਵਾ ਹੋ ਕੇ ਬਾਹਰੋਂ ਬਾਹਰ ਹੀ ਹੋ ਜਾਣਾ। ਇਹਦੇ ਤੇ ਤਿੰਨ ਸੌ ਸੱਤ ਜਿਹੜੀ ਆ ਉਹ ਵਿੱਚ ਐਡ ਹੋਣੀ ਚਾਹੀਦੀ ਆ, ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਹੂੰ ਹੂੰ
ਜੇ ਕੋਈ ਬਾਜੇ ਤੇ ਆਪਣੀ ਮਤਲਬ ਵਧੀ ਦੇ ਨਾਲ ਬਾਜੇ, ਪਰ ਜਦੋਂ ਤੁਸੀਂ ਸਪੀਡ ਤੇ ਚਾਲੀ ਪੰਜਾਹ ਦੀ ਸਪੀਡ ਤੇ ਮੋਟਰਸਾਈਕਲ ਤੇ ਸਕੂਟਰ ਤੇ ਜਾਂਦੇ, ਉਹ ਐ ਫਿਰਦੀ ਜਿਸ ਤਰ੍ਹਾਂ ਕਿਰਪਾਨ ਫਿਰਦੀ ਆ, ਤੇ ਜੇ ਤੁਹਾਡੀ ਸਾਹ ਰਗ ਵੱਢੀ ਗਈ, ਕੰਮ ਖਤਮ।
ਇਦਾਂ ਹੀ ਇਦਾਂ ਹੀ ਬਿਲਕੁਲ। ਮੈਸੇਜ ਅਖੀਰ ਤੇ।
ਤੇ ਮੈਸੇਜ ਮੈਂ ਇਹੀ ਦੇਣਾ ਦੇਣਾ ਚਾਹੁੰਦਾ ਵਾਂ ਵੀ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਜਾਂ ਸੀਐਮ ਸਾਹਿਬ ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਹਲਕੇ ਦੇ ਐਮਐਲਏ ਸਾਹਿਬ, ਪੁਲਿਸ ਪ੍ਰਸ਼ਾਸਨ ਔਰ ਅਸੀਂ ਲੋਕ ਜਿਹੜੇ ਗੁੱਡੀਆਂ ਚੜਾਉਂਦੇ, ਅਸੀਂ ਕੀ ਕਰਦੇ ਆ ਵੀ ਮੇਰੀ ਗੁੱਡੀ ਬੋਹ ਨਾ ਹੋਵੇ, ਭਾਵੇਂ ਕਿਸੇ ਦੀ ਜ਼ਿੰਦਗੀ ਬੋਹ ਜੇ।
ਹੂੰ ਬਿਲਕੁਲ।
ਤੇ ਸਾਨੂੰ ਵੀ ਚਾਹੀਦਾ ਵੀ ਅਸੀਂ ਜਿਹੜੀ ਆ ਚਾਈਨਾ ਡੋਰ ਨਾ ਖਰੀਦੀਏ, ਦੂਜੀ ਡੋਰ ਲੈ ਕੇ ਤੇ ਆਪਾਂ ਮਤਲਬ ਖੁਸ਼ੀਆਂ ਦਾ ਤਿਉਹਾਰ ਮਨਾਈਏ, ਰੌਣਕ ਮੇਲਾ ਕਰੀਏ, ਜਿਹਦੇ ਨਾਲ ਲੋਕਾਂ ਨੂੰ ਵੀ ਬੜੇ, ਮੈਂ ਕਈ ਜਾਨਵਰਾਂ ਦੇ ਵੇਖੀਆਂ ਧੌਣਾਂ ਕੱਟੀਆਂ, ਕਿਸੇ ਦੇ ਖੰਭ ਕੱਟੇ, ਕਿਸੇ ਦੀ ਲੱਤ ਕੱਟੀ।
ਰੌਣਕ ਮੇਲਾ ਕਰ ਸਕਦੇ ਹਾਂ
ਇਸ ਕਰਕੇ ਸਾਨੂੰ ਵੀ ਆਪਣੇ ਆਪ ਨੂੰ ਬਦਲਣਾ ਪਊਗਾ।
ਜੀ।
ਤੇ ਮੈਂ ਤੇ ਇਹੀ ਲੋਕਾਂ ਨੂੰ ਸੰਦੇਸ਼ ਦਊਂਗਾ ਵੀ ਇਹ ਖੁਸ਼ੀਆਂ ਦਾ ਤਿਉਹਾਰ ਆ, ਜੇ ਸਾਡੇ ਘਰ 'ਚ ਖੁਸ਼ੀਆਂ ਚਾਹੀਦੀਆਂ ਤੇ ਅਸੀਂ ਕਿਸੇ ਨੂੰ ਦੁੱਖ ਨਾ ਦਈਏ।
ਹੂੰ ਹੂੰ
ਅਸੀਂ ਚਾਈਨਾ ਡੋਰ ਵਰਤਣੀ ਹੀ ਬੰਦ ਕਰ ਦਈਏ, ਨਾ ਤੇ ਪੁਲਿਸ ਪ੍ਰਸ਼ਾਸਨ ਨੂੰ ਕੰਮ ਕਰਨਾ ਪਊਗਾ ਕੋਈ, ਤੇ ਆਪਣੇ ਆਪ ਹੀ ਸਾਰਾ ਕੰਮ ਬੰਦ ਹੋ ਜੂ।
ਹੂੰ ਬਿਲਕੁਲ
ਤੇ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਵਾ ਨਾ, ਜਿੰਨਾ ਕਿ ਕਹਿ ਚਲੋ ਤਿੰਨ ਸੌ ਸੱਤ ਤੇ ਨਾ ਪਤਾ ਕਦੋਂ ਐਡ ਕਰਨੀ ਜਾਂ ਨਹੀਂ ਕਰਨੀ, ਇਹ ਪਹਿਲਾਂ ਵਾਧਾ ਰਹਿੰਦਾ ਹੁੰਦਾ ਜੁਰਮ ਨਸ਼ੇ ਵਾਂਗੂ, ਜਦੋਂ ਐਂਡ ਤੇ ਚਲੇ ਜਾਂਦਾ ਫੇਰ ਇਹ ਧਾਰਾਵਾਂ ਤਿੰਨ ਸੌ ਸੱਤ ਦੀਆਂ ਜਿਹੜੀਆਂ ਦਰਜ ਹੋਣੀਆਂ।
ਬਿਲਕੁਲ।
ਪਰ ਜਿਹੜਾ ਵੀ ਕੋਈ ਬੰਦਾ ਫੜਿਆ ਜਾਂਦਾ ਵਾ, ਉਹਨੂੰ ਕੋਈ ਲੈ ਦੇ ਕੇ ਛੱਡਿਆ ਨਾ ਜਾਵੇ, ਉਹ ਤੇ ਬਣਦੀ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ
ਤੇ ਸਾਨੂੰ ਵੀ, ਮੈਂ ਲੋਕਾਂ ਨੂੰ ਇਹੀ ਕਿ ਤਿਉਹਾਰ ਆਉਣ ਵਾਲਾ, ਲੋਹੜੀ ਦਾ ਵੀ ਆਉਣ ਵਾਲਾ, ਬਸੰਤ ਦਾ ਵੀ ਆਉਣ ਵਾਲਾ, ਤੇ ਅਸੀਂ ਇਹ ਕੋਸ਼ਿਸ਼ ਕਰੀਏ ਵੀ ਅਸੀਂ ਦੂਜੀ ਡੋਰ ਦੇ ਨਾਲ ਹੀ ਰੌਣਕ ਮੇਲਾ ਕਰੀਏ, ਚਾਈਨਾ ਡੋਰ ਨੂੰ ਜਾਂ ਆਪਾਂ ਤਲਾਂਜਲੀ ਦਈਏ, ਉਹਨੂੰ ਨਾ ਵਰਤੀਏ, ਤੇ ਜਿਹੜਾ ਕਿਸੇ ਦੇ ਵੀ ਘਰ ਕੋਈ ਦੁੱਖ ਨਾ ਪਹੁੰਚੇ।
ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਲਈ।
ਸੋ ਦੋਸਤੋ, ਅੱਜ ਦੀ ਵੀਡੀਓ ਇਹੀ ਸੀਗੀ ਕਿ ਚਾਈਨਾ ਡੋਰ ਜਿਹੜੀ ਬਹੁਤ ਖਤਰਨਾਕ ਹੈ, ਸਾਰਿਆਂ ਨੂੰ ਪਤਾ ਹੈ ਕਿ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਨਾ ਇਹ ਟੁੱਟਦੀ ਹੈ, ਨਾ ਇਹ ਗਲੋਂ ਲਹਿੰਦੀ ਹੈ ਤੇ ਕਿਰਪਾਨ ਦੀ ਤਰ੍ਹਾਂ ਚੱਲਦੀ ਹੈ। ਬਹੁਤ ਵੱਡੇ ਨੁਕਸਾਨ ਹੁੰਦੇ ਨੇ। ਪਿਛਲੇ ਸਮੇਂ ਆਪਾਂ ਵੀਡੀਓ ਵੀ ਵਾਇਰਲ ਹੋਈਆਂ ਸਨ, ਕਈ ਬੱਚਿਆਂ ਦੇ ਹੱਥ ਕੱਟੇ ਜਾਂਦੇ ਨੇ, ਕਿਸੇ ਦੀ ਗਰਦਨ 'ਚ ਪੈ ਜਾਂਦੀ, ਕਿਸੇ ਦਾ ਕੰਨ ਵੱਢਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਸਾਨੂੰ ਸੋਚਣ ਦੀ ਲੋੜ ਹੈ ਕਿ ਆਪਾਂ ਜਿੱਥੇ ਰੌਣਕ ਮੇਲਾ ਕਰਨਾ, ਰੌਣਕ ਮੇਲੇ ਨੂੰ ਸਿਰਫ ਰੌਣਕ ਮੇਲੇ ਤੱਕ ਸੀਮਿਤ ਰਹਿਣ ਦਈਏ। ਕਿਸੇ ਦੀ ਜਾਨ ਜੋਖਮ ਚ ਪਾਉਣ ਦਾ ਸਾਨੂੰ ਕੋਈ ਵੀ ਅਧਿਕਾਰ ਨਹੀਂ ਹੈ। ਜੇ ਸੀਐਮ ਸਾਹਿਬ ਨੇ ਕਿਹਾ ਤੇ ਇਸ ਨੂੰ ਪ੍ਰਸ਼ਾਸਨ ਨੂੰ ਲਾਗੂ ਵੀ ਕਰਨਾ ਚਾਹੀਦਾ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਆਵੇ ਕਿ ਅਸੀਂ ਇਸ ਖਤਰਨਾਕ ਖੇਲ ਤੋਂ ਬਚਣਾ ਤੇ ਆਪਣੇ ਜੀਵਨ ਨੂੰ ਸੁਚੱਜੇ ਤਰੀਕੇ ਨਾਲ ਜੀਣਾ। ਹੱਸਦੇ ਵਸਦੇ ਰਹੋ, ਵੇਖਦੇ ਰਹੋ Live Punjabi TV. ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.